ਭਰਾ ਸਾਨੂੰ ਨਹੀਂ ਭੰਡ ਰਹੇ। ਇਹਦਾ ਕਾਰਨ ਹੈਗਾ ਭਰਾਵੋ, ਅਸਲ ਦੇ ਵਿੱਚ ਜਦੋਂ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਨੂੰ ਤੁਰੇ ਸੀਗੇ, ਪੰਜਾਬ ਦੇ ਵਿੱਚ ਤੁਸੀਂ ਲਾਮਬੰਦੀ ਕੀਤੀ, ਲੋਕਾਂ ਨੂੰ ਇਕੱਠੇ ਕੀਤਾ, ਖਨੌਰੀ ਬਾਰਡਰ 'ਤੇ ਜਾ ਕੇ ਤੁਸੀਂ ਇੱਕ ਵੱਡਾ ਲਾਮ ਲਸ਼ਕਰ ਲੈ ਕੇ ਪਹੁੰਚੇ, ਜਿਨ੍ਹਾਂ ਦੀ ਭੀੜ ਵੱਡੀ ਸੀ, ਟਰੈਲੀਆਂ ਦਾ ਇਕੱਠ ਵੱਡਾ ਸੀਗਾ। ਤੇ ਭਰਾਵੋ, ਖਨੌਰੀ ਬਾਰਡਰ ਤੋਂ ਲੈ ਕੇ ਪਾਤੜਾਂ ਦੇ ਪਿਛਲੇ ਪਾਸੇ ਤੱਕ ਤੁਹਾਡਾ ਹੀ ਰਾਜ ਹੋ ਗਿਆ, ਤੁਹਾਡੀਆਂ ਟਰੈਲੀਆਂ ਖੜੀਆਂ ਸੀਗੀਆਂ। ਜਿਹੜੀ ਇੱਥੋਂ ਦੀ ਸਟੇਟ ਆ ਭਰਾਵੋ, ਉਹਦੀ ਟੈਨਸ਼ਨ ਬਣ ਗਈ, ਮਜਬੂਰੀ ਬਣ ਗਈ ਤੁਹਾਨੂੰ ਰਾਹ ਖੋਲ੍ਹਣ ਦੀ, ਤੇ ਰਾਹ ਖੋਲ੍ਹਿਆ ਗਿਆ ਭਰਾਵੋ, ਤੁਸੀਂ ਪਹੁੰਚ ਗਏ ਦਿੱਲੀ ਦੇ ਬਾਰਡਰਾਂ 'ਤੇ। ਉੱਥੇ ਜਾ ਕੇ ਤੁਸੀਂ ਆਪਣੇ ਸਟੇਜਾਂ ਚਲਾ ਲਈਆਂ। ਜਦੋਂ ਸਟੇਜਾਂ ਚਲਾਈਆਂ ਭਰਾਵੋ ਉੱਥੇ ਤੁਸੀਂ, ਤਾਂ ਉਹ ਸਟੇਜਾਂ ਤੋਂ ਉਹ ਸਟੇਜਾਂ ਤੋਂ ਬੋਲਦੇ ਰਹੇ ਤੁਸੀਂ, ਵੱਖ-ਵੱਖ ਸਟੇਜਾਂ 'ਤੇ ਵੀ ਰੌਲਾ ਹੋਇਆ, ਪਰ ਇੱਕ ਭਰਾਵੋ ਤੁਹਾਡੀ ਸਟੇਜ ਸੀ ਜਿੱਥੇ ਤੁਸੀਂ ਚਿੜੀ ਨਹੀਂ ਪਰਖਣ ਦਿੱਤੀ। ਲੈ ਕੇ ਗਏ ਤੁਸੀਂ ਇੱਥੋਂ ਆਪਣੀਆਂ ਮਾਵਾਂ ਭੈਣਾਂ ਨੂੰ, ਕਿੱਤੇ ਵੱਡੇ ਇਕੱਠ ਦੱਸਿਆ ਉੱਥੋਂ ਦੀ ਸਰਕਾਰ ਨੂੰ, ਬੀਜੇਪੀ ਦੀ ਸਰਕਾਰ ਨੂੰ, ਅਸੀਂ ਇਕੱਲੇ ਕਿਸਾਨ ਜਾਂ ਸਾਡੇ ਬੱਚੇ ਜਾਂ ਮਜ਼ਦੂਰ, ਅਸੀਂ ਇਹ ਲੜਾਈ ਨਹੀਂ ਲੜ ਰਹੇ, ਸਾਡੀਆਂ ਭੈਣਾਂ ਵੀ ਸਾਡੇ ਬਰਾਬਰ ਖੜ੍ਹ ਕੇ ਸਾਡਾ ਪੱਲਾ ਫੜਿਆ ਹੋਇਆ, ਅਸੀਂ ਇਹ ਲੜਾਈ ਜਿੱਤ ਕੇ ਜਾਣੀ ਆ। ਤੇ ਭਰਾਵੋ ਹੋਇਆ ਕੀ, ਐਂਡ ਦੇ ਆ ਕੇ ਜਿਹੜੀ ਛੱਬੀ ਜਨਵਰੀ ਦਾ ਆਪਾਂ ਹਰ ਵਾਰੀ ਨਾਂ ਲੈਂਦੇ ਆ, ਉਹ ਵੀ ਭਰਾਵੋ ਇੱਕ ਸਟੇਟ ਦਾ ਆਪਣੇ ਤੇ ਇੱਕ ਸੋਚਿਆ ਸਮਝੀ ਚਾਲ ਸੀਗੀ, ਜਿਹਦੇ ਵਿੱਚ ਭਰਾਵੋ ਇੱਕ ਤੁਹਾਡੀ ਸਟੇਜ ਸੀ ਜਿੱਥੇ ਤੁਸੀਂ ਕੋਈ ਰੌਲਾ ਨਹੀਂ ਪੈਣ ਦਿੱਤਾ ਤੇ ਵੱਖ-ਵੱਖ ਸਟੇਜਾਂ 'ਤੇ ਜਾ ਕੇ ਤੁਸੀਂ ਉਹਨਾਂ ਭਰਾਵਾਂ ਦਾ ਸਾਥ ਦਿੱਤਾ। ਡਕੈਤ ਦੇ ਅੱਖਾਂ ਦੇ ਵਿੱਚੋਂ ਜਦੋਂ ਹੰਝੂ ਡਿੱਗੇ ਤਾਂ ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਤੇਰਾਂ ਸੌ ਬੰਦਾ ਭੇਜ ਕੇ ਉਸ ਸਟੇਜ ਦੀ ਰੱਖਿਆ ਕੀਤੀ। ਤੇ ਭਰਾਵੋ ਤੁਹਾਡੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਜਿਹੜਾ ਇੱਕ ਨਾਂ ਦੁਨੀਆ ਦੇ ਵਿੱਚ ਚਮਕ ਗਿਆ, ਕੈਨੇਡਾ ਅਮਰੀਕਾ ਦੇ ਚੈਨਲਾਂ 'ਤੇ ਉਹਨਾਂ ਦਾ ਨਾਂ ਬੋਲਿਆ ਜਾਣ ਲੱਗਿਆ ਤੇ ਉਹ ਰੈਂਕ ਦੇ ਨੰਬਰ ਦੇ ਵਿੱਚ ਆ ਗਏ। ਭਰਾਵੋ ਜੇ ਆਪਾਂ ਝਾਤ ਥੋੜ੍ਹੀ ਪਿੱਛੇ ਮਾਰੀਏ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਲੋਕ ਜਦੋਂ ਤੁਸੀਂ ਇਹਨਾਂ ਦੇ ਸਾਹਮਣੇ ਚਾਹੇ ਵੋਟਾਂ ਮੰਗਣ ਵਾਲੇ, ਚਾਹੇ ਇੱਥੇ ਅਫਸਰੀ ਅਫਸਰੀ ਭਾਈ ਇਹ ਆ ਤੁਹਾਡੇ ਤੋਂ ਇਹ ਸੋਚਦੇ ਹੁੰਦੇ ਸੀ ਇਹਦਾ ਪਿੰਡਾਂ ਵਿੱਚ ਕੰਮ ਕਰਦੇ ਆ, ਪਸ਼ੂ ਸਾਂਭਦੇ ਆ, ਮੁਸ਼ਕ ਮਾਰਦਾ ਇਹਨਾਂ ਦੇ ਵਿੱਚੋਂ। ਭਰਾਵੋ ਪਰ ਨਹੀਂ, ਤੁਸੀਂ ਇਹ ਸਿੱਧ ਕੀਤਾ ਜਦੋਂ ਇਹ ਦੇਸ਼ ਨੂੰ ਲੋੜ ਪਊਗੀ ਤਾਂ ਅਸੀਂ ਸ਼ਹੀਦੀਆਂ ਵੀ ਦੇਵਾਂਗੇ ਤੇ ਇਹਦੀ ਰੱਖਿਆ ਵੀ ਕਰਾਂਗੇ। ਹੋਇਆ ਕੀ ਭਰਾਵੋ, ਤੁਹਾਡਾ ਪ੍ਰਧਾਨ ਇਹਨਾਂ ਦੇ ਰੈਂਕ ਦੇ ਵਿੱਚੋਂ ਨੰਬਰ ਲੈ ਗਿਆ।
ਜਿਹੜਾ ਨੰਬਰ ਇਹਨਾਂ ਨੂੰ ਚੁਭਦਾ ਤਰੇਹਠਵਾਂ ਨੰਬਰ ਤੁਹਾਡੇ ਪ੍ਰਧਾਨ ਦਾ, ਭਰਾਵੋ ਉੱਥੇ ਹਜ਼ਾਰਾਂ ਦੇ ਨੰਬਰ ਆ, ਜਿਹਦੇ ਵਿੱਚੋਂ ਅੱਜ ਤੁਸੀਂ ਕਿਸਾਨੀ ਦੇ ਨਾਂ ਤੇ ਤਰੇਹਠਵੇਂ ਨੰਬਰ ਤੇ ਬੋਲਦੇ ਹੋ। ਜਿਹੜਾ ਚੁਭਦਾ ਇਹਨਾਂ ਨੂੰ ਇਹ ਸਟੇਟ ਸਟੇਟ ਦੇ ਵਿੱਚ ਭਰਾਵੋ ਵਿਜੀਲੈਂਸ ਬਿਊਰੋ, ਸੀਆਈਡੀ, ਪੁਲਿਸ, ਸਰਕਾਰਾਂ, ਜਿਹਨੂੰ ਚੌਥਾ ਥੰਮ ਕਹਿੰਦੇ ਆਪਾਂ ਕਹਿੰਦੇ ਆਪਾਂ ਮੀਡੀਆ ਨੂੰ, ਪਰ ਭਰਾਵੋ ਜਿਹੜਾ ਇੱਕ ਗੋਦੀਆ ਮੀਡੀਆ ਤੁਹਾਡੇ ਬਾਰੇ ਪ੍ਰੋਪੋਗੰਡੇ ਕਰਦਾ, ਹੋਰ ਖਬਰਾਂ ਛਾਪਦਾ, ਤੁਹਾਡੇ ਜੋ ਉਲਟ ਨੈਗੇਟਿਵ ਤੁਹਾਡੇ ਵਿਰੁੱਧ ਦੇ ਵਿੱਚ ਭੁਗਤਦੀਆਂ। ਪਰ ਭਰਾਵੋ ਜਿਹੜਾ ਇਹਨਾਂ ਨੂੰ ਇਹ ਨੰਬਰ ਚੁਭਣ ਦੇ ਕਾਰਨ ਜਿਹੜੀ ਇੱਥੇ ਪੰਜਾਬ ਦੇ ਵਿੱਚ ਸਰਕਾਰ ਸੋਸ਼ਲ ਮੀਡੀਆ ਰਾਹੀਂ ਇਹ ਭਰਾਵੋ ਧਰਨਿਆਂ ਵਿੱਚੋਂ ਨਿਕਲੀ ਹੋਈ ਸਰਕਾਰ ਆ, ਇਹਨੂੰ ਚੁੱਭਦੇ ਆ ਤੁਸੀਂ, ਕਿਉਂਕਿ ਭਰਾਵੋ ਸੋਸ਼ਲ ਮੀਡੀਆ ਤੇ ਤੁਹਾਡਾ ਰਾਜ ਆ, ਤੁਸੀਂ ਆਪਣੀਆਂ ਸਾਰੀਆਂ ਖਬਰਾਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ। ਜਿਹੜਾ ਤੁਸੀਂ ਦੋ ਹਜ਼ਾਰ ਇਹ ਚੌਵੀ ਦੇ ਵਿੱਚ ਇਸੇ ਚੌਵੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਕਰਕੇ ਇਸੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣੀਆਂ ਸੀਗੀਆਂ। ਡਰ ਸੀ ਇਹਨੂੰ, ਪਤਾ ਸੀ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹ ਇੱਕ ਜਥੇਬੰਦੀ ਬਹੁਤ ਵੱਡੀ ਜਥੇਬੰਦੀ ਆ, ਕੀ ਭਰਾਵੋ ਇਹ ਸਾਡੇ ਤੋਂ ਰਹਿੰਦੀਆਂ ਮੰਗਾਂ ਇਹਨਾਂ ਨੇ ਮਨਾ ਲੈਣੀਆਂ ਤੇ ਮੰਗਾਂ ਸਾਨੂੰ ਮੰਨਣੀਆਂ ਪੈਣੀਆਂ। ਤੇ ਭਰਾਵੋ ਇਹਨਾਂ ਨੇ ਇਸੇ ਕਰਕੇ ਜਿਹੜੇ ਸਾਡੇ ਭਰਾ ਬਾਰਡਰਾਂ ਤੇ ਤੁਰੇ ਆ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਪਿੱਛੇ ਤੋਂ, ਪਹੁੰਚੋ ਤੁਸੀਂ ਬਾਰਡਰਾਂ ਤੇ, ਅਸੀਂ ਤੁਹਾਡੇ ਹਸਪਤਾਲਾਂ ਦਾ ਪ੍ਰਬੰਧ ਕਰਾਂਗੇ, ਹਰ ਇੱਕ ਸੁੱਖ ਸਹੂਲਤ ਦੇਵਾਂਗੇ। ਭਰਾਵੋ ਇਹ ਦੋ ਹਜ਼ਾਰ ਚੌਵੀ ਵਾਲਾ ਚੌਵੀ ਤਰੀਕ ਵਾਲਾ ਸਾਡਾ ਪ੍ਰੋਗਰਾਮ ਸੋਚਦੀ ਸੀ ਇਹ ਸਰਕਾਰ ਇਹ ਕਿਸੇ ਨਾ ਕਿਸੇ ਤਰ੍ਹਾਂ ਕੈਂਸਲ ਹੋ ਜਾਵੇ, ਪਰ ਭਰਾਵੋ ਇੱਕ ਉਹ ਵੀ ਟਾਈਮ ਆ, ਇਹੀ ਸਰਕਾਰ ਭਗਵੰਤ ਮਾਨ ਦੀ ਸਰਕਾਰ ਇਸੇ ਸ਼ਹਿਰਾਂ ਦੇ ਵਿੱਚ ਨੈੱਟ ਬੰਦ ਕਰੀ ਬੈਠੀ ਆ। ਭਰਾਵੋ ਕੱਲ੍ਹ ਡੀਜੀਪੀ ਦਾ ਬਿਆਨ ਸੀਗਾ, ਜਿਹੜੀਆਂ ਪਰਾਂ ਪੋਪਲੈਨਾਂ ਟੱਪੀਆਂ ਅਸੀਂ ਉਹਨਾਂ ਨੂੰ ਜ਼ਬਤ ਕਰਾਂਗੇ, ਅਸੀਂ ਉਹਨਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਕਰਾਂਗੇ। ਪੁੱਛਾਂਗੇ ਭਰਾਵੋ ਇਹਨਾਂ ਨੂੰ, ਆਉਣ ਦਿਓ ਇਹਨਾਂ ਨੂੰ ਪਿੰਡਾਂ ਦੇ ਵਿੱਚ, ਇਹ ਕਿਹੜੇ ਰਾਹ ਤੁਰੇ ਸੀ। ਇੱਕ ਪਾਸੇ ਸਾਨੂੰ ਸਾਥ ਦਿੰਦੇ ਆ, ਤੁਸੀਂ ਬ- ਦਿੱਲੀ ਬਾਰਡਰ ਟੱਪ ਜਾਓ, ਦਿੱਲੀ ਬਾਰਡਰ ਤੇ ਪਹੁੰਚ ਕੇ ਆਪਣੀਆਂ ਮੰਗਾਂ ਮਨਵਾਓ ਬੀਜੇਪੀ ਦੇ ਸਰਕਾਰ ਤੋਂ। ਪਰ ਭਰਾਵੋ ਨਹੀਂ, ਇਹ ਅਸਲ ਦੇ ਵਿੱਚ ਸਾਨੂੰ ਪਤਾ ਨਹੀਂ ਇਹ ਕਿੱਥੇ ਭੁਗਤਦੇ ਆ। ਅਸਲ ਦੇ ਵਿੱਚ ਭਰਾਵੋ ਆਪਣੇ ਸੂਬਾ ਪ੍ਰਧਾਨ ਗੱਲ ਕਰਦੇ ਆ ਨਿਊ ਵਰਲਡ ਆਰਡਰ ਦੀ। ਨਿਊ ਵਰਲਡ ਆਰਡਰ ਅਸਲ ਦੇ ਵਿੱਚ ਹੈ ਕੀ ਆ ਭਰਾਵੋ? ਇਹ ਭਰਾਵੋ ਇੱਕ ਬੈਂਕਾਂ ਦੀ, ਇੱਕ ਪਰਿਵਾਰ ਦੀ, ਔਰਤ ਚਾਈਲਡ ਦਾ ਪਰਿਵਾਰ ਆ ਭਰਾਵੋ, ਜਿਹਦੇ ਪੰਜ ਪੁੱਤਰਾਂ ਉਹ ਯੂਰਪ ਦੇ ਵਿੱਚ ਫੈਲ ਗਏ, ਯੂਰਪ ਮਹਾਦੀਪ ਤੇ ਉਹ ਰਾਜ ਕਰਨ ਲੱਗਿਆ। ਪਹਿਲੀ ਲੜਾਈ ਸੀ ਰਾਜਿਆਂ ਨੂੰ ਰਾਜਿਆਂ ਨਾਲ ਲੜਾਉਣਾ, ਫਿਰ ਰਾਜਿਆਂ ਨੂੰ ਪੈਸਾ ਦੇਣਾ, ਤੇ ਹਾਰੇ ਹੋਏ ਰਾਜੇ ਨੇ, ਪਰ ਉਹ ਰਾਜੇ ਦਾ ਸਾਰਾ ਭਰਾਵਾ ਕਰਨਾ ਭਰਾਵੋ, ਗੱਲਾਂ ਲੰਬੀਆਂ, ਸਾਡਾ ਸਟੇਜ ਸੈਕਟਰੀ ਵੀ ਉੱਠ ਗਿਆ, ਮੈਂ ਇੱਕ ਮਿੰਟ ਦਾ ਟਾਈਮ ਲਵਾਂਗਾ। ਸੀ I D ਖੜੀ ਹੋਊਗੀ ਇੱਥੇ, ਨੋਟ ਕਰ ਲੈ ਭਰਾਵੋ। ਇੱਕ ਮੰਨ ਲਓ ਮਾਜਰੇ ਦਾ ਰੌਲਾ ਸਾਡਾ, ਉਹਦੇ ਦੇ ਵਿੱਚ ਬਲਾਕ ਪ੍ਰਧਾਨ ਹਰਜਿੰਦਰ ਸਿੰਘ ਅੱਜੂ ਮਾਜਰੇ ਦੇ ਉਹ ਸੱਟਾਂ ਲੱਗੀਆਂ, ਉਹਦੇ ਉਹ ਕਾਰਵਾਈ ਨਹੀਂ ਕਰ ਰਹੇ, ਉਹ ਨੋਟ ਕਰ ਲੈਣਾ। ਅੱਜ ਅਸੀਂ ਸਟੇਜ ਤੋਂ ਸੁਣਾਉਣੀ ਕਰਦੇ ਹਾਂ, ਆਉਣ ਵਾਲੇ ਦਿਨ ਦਾ ਦਿਨਾਂ ਦੇ ਵਿੱਚ ਅਸੀਂ ਕੋਈ ਵੱਡਾ ਪ੍ਰੋਗਰਾਮ ਮਿੱਥਾਂਗੇ, ਉੱਥੇ ਕੋਈ ਕਾਰਵਾਈ ਕਰਾਂਗੇ ਭਰਾਵੋ। ਉਹ ਵੱਡੇ ਪਰਿਵਾਰ ਦੇ ਖਿਲਾਫ ਇੱਥੋਂ ਦੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਪ੍ਰਧਾਨ ਤੇ ਸੱਟਾਂ ਲੱਗੀਆਂ, ਤੁਸੀਂ ਉਸਦੀ ਕੋਈ ਨਾ ਤਾਂ ਅੱਜ ਤੱਕ ਕੰਪਲੇਂਟ ਕੀਤੀ ਨਾ ਉਹ ਪਰਿਵਾਰ ਫੜ ਕੇ ਅੰਦਰ ਦਿੱਤਾ। ਤੇ ਭਰਾਵੋ, ਇਹ ਜਲਦੀ ਤੋਂ ਜਲਦੀ ਕੰਮ ਕਰ ਦਿਓ, ਨਹੀਂ ਸਾਨੂੰ ਇਹ ਨਾ ਹੋਵੇ ਸਾਨੂੰ ਕੋਈ ਵੱਡਾ ਪ੍ਰੋਗਰਾਮ ਉਲੀਕਣਾ ਪਵੇ ਜਾਂ ਇੱਥੋਂ ਦਾ ਕੋਈ ਸੜਕ ਰੋਕਣੀ ਪਵੇ। ਇਸ ਕਰਕੇ ਭਰਾਵੋ, ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਹਰਦੀਪ।